ਜਪੋ ਸਤਨਾਮ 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 ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਡੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਵਰਿਆਮ ਸਿੰਘ ਜੀ ਕੱਲ ਅਕਾਲ ਚਲਾਣਾ ਕਰ ਗਏ ਸੀ ਤੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਹੋਣ ਲੱਗਿਆ। supneya da ghar ਦੇ ਮੈਂਬਰ ਬਾਪੂ ਵਰਿਆਮ ਸਿੰਘ ਜੀ ਪੇਸ਼ੇ ਤੋਂ ਮਿਸਤਰੀ ਸੀਗੇ। ਸਾਰੀ ਜ਼ਿੰਦਗੀ ਹੱਥੀਂ ਕਿਰਤ ਕਰਕੇ ਬਤੀਤ ਕੀਤੀ। ਤਿੰਨ ਪੁੱਤ ਤੇ ਦੋ ਧੀਆਂ ਦੇ ਬਾਪ ਸੀ ਬਾਪੂ ਗੁਰੂ। ਪਰ ਜ਼ਿੰਦਗੀ ਦੇ ਵਿੱਚ ਕਈ ਵਾਰੀ ਸਾਡੇ ਹੱਥ ਵੱਸ ਨਹੀਂ ਹੁੰਦਾ, ਕਿਸ ਕਰਵਟ ਜ਼ਿੰਦਗੀ ਮੁੜ ਜਾਂਦੀ ਆ, ਕਿੱਥੇ ਜਾ ਕੇ ਕਿਵੇਂ ਸਾਡਾ ਅੰਨ ਜਲ ਲਿਖਿਆ, ਜਲ ਪਾਣੀ ਲਿਖਿਆ, ਇਹ ਅਸੀਂ ਸੋਚ ਵੀ ਨਹੀਂ ਸਕਦੇ ਤੇ ਇਸ ਚੀਜ਼ ਨੂੰ ਅਸੀਂ ਬਦਲ ਵੀ ਨਹੀਂ ਸਕਦੇ। ਤੇ ਉਸੇ ਕੜੀ ਦੇ ਤਹਿਤ ਬਾਪੂ ਵਰਿਆਮ ਸਿੰਘ ਜੀ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਬਣੇ ਪੰਦਰਾਂ ਚਾਰ ਵੀਹ ਸੌ ਚੌਵੀ ਨੂੰ ਤੇ ਸੱਤ ਸੱਤ ਵੀਹ ਸੌ ਚੌਵੀ ਨੂੰ ਬਾਪੂ ਜੀ ਅਕਾਲ ਚਲਾਣਾ ਕਰ ਗਏ। ਦੋ ਮਹੀਨੇ ਤੇ ਬਾਈ ਦਿਨਾਂ ਦਾ ਸਫ਼ਰ ਸੀ ਬਾਪੂ ਜੀ ਦੇ, ਜਿਹੜਾ ਸਾਡੇ ਬਾਪ ਸਮਾਨ ਰਿਸ਼ਤਾ ਕੋਈ ਵੀ ਆਪਾਂ ਉਹਨੂੰ ਨਾਮ ਕੋਈ ਵੀ ਦੇ ਦਈਏ, ਦਾਦਾ ਜੀ ਸਮਾਨ, ਪਰ ਸੀ ਕੁਛ ਸਾਡੀ ਸਾਂਝ ਸੀ ਕੋਈ ਪਿਛਲੇ ਜਨਮਾਂ ਦੀ, ਕੋਈ ਸਾਡੇ ਕਰਮਾਂ ਦੀ। ਜਿਸ ਦਿਨ ਬਾਪੂ ਜੀ ਨੂੰ ਅਸੀਂ ਦਸ਼ਮੇਸ਼ ਨਗਰ ਤੋਂ ਨੇੜੇ ਗੁਰੂ ਰਵਿਦਾਸ ਦੇ ਰਹਿਣ ਵਾਲੇ ਮੁੰਡੀਆਂ ਖੁਰਦ ਦੇ ਬਾਪੂ ਜੀ ਸਾਨੂੰ ਧੂਰੀ ਲਾਈਨਾਂ ਤੋਂ ਮਿਲਦੇ ਆ, ਸਾਨੂੰ ਉੱਥੋਂ ਕੁਝ ਵੀਰ ਵੀਡੀਓ ਬਣਾ ਕੇ ਭੇਜਦੇ ਆ। ਬਾਪੂ ਜੀ ਚੱਲਣ ਫਿਰਨ ਤੋਂ ਸਮਰੱਥ, ਰੇਂਗ ਰੇਂਗ ਕੇ ਜ਼ਮੀਨ ਤੇ ਤੁਰਦੇ ਆ। ਉੱਥੋਂ ਲੈ ਕੇ ਆਉਂਦੇ ਆ। ਜਿੰਨੀ ਕੁ ਸੇਵਾ ਸੱਚੇ ਪਾਤਸ਼ਾਹ waheguru ਜੀ ਨੇ ਸਾਡੇ ਕਰਮਾਂ 'ਚ ਬਖਸ਼ੀ ਸੀ, ਅਸੀਂ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕਰਦੇ ਹਾਂ। ਬਾਪੂ ਜੀ ਦਾ ਚੂਲਾ ਟੁੱਟਿਆ ਹੋਇਆ ਸੀ, ਉਮਰ ਜ਼ਿਆਦਾ ਸੀ, ਕਿਉਂਕਿ ਉਮਰ ਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਲਾ ਸਕਦੇ ਹਾਂ। ਬਾਪੂ ਜੀ ਦੇ ਬੇਟੇ ਖੜੇ ਨੇ, ਵੱਡੇ ਬੇਟੇ ਖੜੇ ਨੇ ਬਾਪੂ ਜੀ ਦੇ, ਅਵਤਾਰ ਸਿੰਘ ਜੀ। ਤੁਹਾਡਾ ਨਾਮ ਬਲਜੀਤ ਸਿੰਘ? ਬਲਜੀਤ ਸਿੰਘ ਜੀ। ਇੱਕ ਇਹਨਾਂ ਦੇ ਬੇਟੇ ਚਰਨਜੀਤ ਸਿੰਘ ਜੀ, ਉਹ ਵੀ ਆ ਗਏ ਜੀ ਕਿ ਨਹੀਂ ਆਏ? ਨਹੀਂ, ਉਹ ਲਾਇਆ ਨਹੀਂ ਫੋਨ। ਚਲੋ, ਬਾਪੂ ਜੀ ਦੇ ਤਿੰਨ ਪੁੱਤ ਤੇ ਦੋ ਧੀਆਂ। ਧੰਨਵਾਦ ਆ ਬਾਪੂ ਜੀ ਦੀਆਂ ਬੇਟੀਆਂ ਦਾ, ਬਾਪੂ ਜੀ ਦੇ ਦੋਹਤੇ ਦੋਹਤੀਆਂ ਦਾ, ਪੋਤਿਆਂ ਦਾ। ਬਾਪੂ ਜੀ ਦੇ ਦੋ ਪੁੱਤਰ ਆਏ ਨੇ ਸਾਡੇ ਕੋਲੇ, ਉਹਨਾਂ ਦਾ। ਬਾਪੂ ਜੀ ਨੂੰ ਬਾਪੂ ਜੀ ਦੇ ਆਖਰੀ ਸਫ਼ਰ ਦੇ ਵਿੱਚ ਸ਼ਾਮਲ ਹੋਣ ਲਈ, ਬਾਪੂ ਜੀ ਦੇ ਆਖਰੀ ਸਫ਼ਰ ਦਾ ਹਿੱਸਾ ਬਣਨ ਲਈ ਆਏ ਨੇ ਬਾਈ ਜੀ। ਅਸੀਂ ਇਹਦੇ ਵਿੱਚ ਕਿਸੇ ਨੂੰ ਕੁਝ ਮਾੜਾ ਚੰਗਾ ਨਹੀਂ ਕਹਾਂਗੇ। ਸਾਡੇ ਕੋਈ ਕਰਮ ਸੀ, ਅਸੀਂ ਬਾਪੂ ਜੀ ਦੀ ਸੇਵਾ ਕਰ ਪਾਏ। ਇਹਨਾਂ ਦੇ ਕੋਈ ਕਰਮ ਸੀ ਜਿਹੜੇ ਅਖੀਰਲੇ ਸਮੇਂ 'ਚ ਆਪਣੇ ਪਿਤਾ ਜੀ ਦੀ ਸੇਵਾ ਨਹੀਂ ਕਰ ਪਾਏ। ਬਾਪੂ ਜੀ ਨੇ ਕੋਈ ਦੇਣੇ ਲੈਣੇ ਦੇ ਸੰਬੰਧ ਪੂਰੇ ਕਰਨੇ ਸੀ, ਜਿਹੜਾ ਅੱਜ ਬਾਪੂ ਜੀ ਦਾ ਅੰਤਮ ਸੰਸਕਾਰ ਪਿੰਡ ਹਸਨਪੁਰ ਦੀ ਧਰਤੀ ਤੇ ਹੋ ਰਿਹਾ। ਵੇਖੋ ਕਿੱਥੇ ਬਾਪੂ ਜੀ ਦਾ ਜਨਮ ਹੋਇਆ ਹੋਊ, ਕਿੱਥੇ ਬਾਪੂ ਜੀ ਦਾ ਨਾਮ ਗੁਰੂ ਘਰ ਦੇ ਵਿੱਚ। ਅੱਗੇ ਕਿਸੇ ਬੱਚੇ ਦਾ ਨਾਮ ਇੱਦਾਂ ਰੱਖਿਆ ਹੀ ਨਹੀਂ ਸੀ ਜਾਂਦਾ ਵੀ ਜੇ ਗੁਰੂ ਘਰ ਅੱਖਰ ਨਾ ਕਢਾਇਆ ਜਾਵੇ। ਤੇ ਵਰਿਆਮ ਸਿੰਘ ਜੀ ਦਾ ਉਹ ਵਾਹਵਾ ਕਿੱਥੇ ਕਿਹੜੇ ਗੁਰੂ ਘਰ 'ਚ ਨਿਕਲਿਆ ਹੋਊ, ਕਿੱਦਾਂ ਬਾਪੂ ਜੀ ਨੇ ਆਪਣੇ ਜੀਵਨ ਦਾ ਸਫ਼ਰ ਤੈਅ ਕੀਤਾ, ਕਿੱਦਾਂ ਵਿਆਹ ਹੋਇਆ, ਬੱਚੇ ਹੋਏ। ਇਨਸਾਨ ਗਲਤੀਆਂ ਦਾ ਪੁਤਲਾ ਜ਼ਿੰਦਗੀ 'ਚ ਬੜੀ ਬੜੀ ਵਾਰ ਆਪਾਂ ਆਪਣੀ ਜ਼ਿੰਦਗੀ 'ਚ ਐਸੇ ਕੁਛ ਕਰ ਬਹਿੰਦੇ ਹਾਂ ਜਿੱਥੇ ਆਪਣਿਆਂ ਦੇ ਦਿਲ ਦੁਖ ਜਾਂਦੇ ਨੇ। ਤੇ ਉਹ ਬਾਪੂ ਦੇ ਜੀਵਨ 'ਚ ਵੀ ਉਸ ਤਰ੍ਹਾਂ ਦੇ ਪਲ ਬਥੇਰੇ ਆਏ ਹੋਣੇ ਆ। ਪਰ ਸਾਨੂੰ ਅੱਜ ਇਸ ਗੱਲ ਦਾ ਸਕੂਨ ਵੀ ਆ ਵੀ ਬਾਪੂ ਦੇ ਧੀਆਂ ਪੁੱਤ ਇੱਥੇ ਨਾਲ ਆ ਖੜੇ ਆ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਸੱਤ ਸੌ ਤੋਂ ਵੀ ਵੱਧ ਮੈਂਬਰ ਇਸ ਦੁਨੀਆ ਤੋਂ ਜਾ ਚੁੱਕੇ ਆ, ਜਿਨ੍ਹਾਂ ਦੇ ਅੰਤਮ ਸੰਸਕਾਰ ਇਹਨਾਂ ਹੱਥਾਂ ਰਾਹੀਂ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ waheguru ਜੀ, ਕੋਈ ਅੱਲਾ, ਕੋਈ ਰਾਮ, ਕੋਈ waheguru ਜੀ, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ। ਉਹਨਾਂ ਦੀ ਕਿਰਪਾ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਤੋਂ ਸੇਵਾਵਾਂ ਲਈਆਂ। ਤੇ ਬਹੁਤ ਸਾਰੇ ਮੈਂਬਰਾਂ ਦੇ ਹੁੰਦਿਆਂ ਹੋਇਆਂ ਵੀ ਕੋਈ ਆਉਂਦਾ ਨਹੀਂ, ਪਰ ਅੱਜ ਬਹੁਤ ਧੰਨਵਾਦੀ ਹਾਂ ਪਰਿਵਾਰ ਦੇ ਇਹਨਾਂ ਸਾਰੇ ਮੈਂਬਰਾਂ ਦੇ ਜਿਹੜੇ ਆ ਕੇ ਬਾਪੂ ਜੀ ਦੇ ਅੰਤਮ ਸਫ਼ਰ ਦੇ ਸਾਥੀ ਬਣੇ ਆ। ਅੱਜ ਬਾਪੂ ਵਰਿਆਮ ਸਿੰਘ ਜੀ ਦੀ ਆਤਮਾ ਦੀ ਸ਼ਾਂਤੀ ਲਈ ਤੁਸੀਂ ਵੀ ਸਾਰੇ ਅਰਦਾਸ ਕਰਿਓ। ਬਾਪੂ ਜੀ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਸੰਗਤ ਨੂੰ ਵੀ ਬੇਨਤੀ ਹੈ ਸਾਰੇ ਅਰਦਾਸ ਕਰਿਓ। ਬਾਪੂ ਵਰਿਆਮ ਸਿੰਘ ਜੀ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ, ਗੁਰਿੰਦਰ ਸਿੰਘ ਵੀਰ ਜਿਨ੍ਹਾਂ ਨੇ ਵੀਡੀਓ ਬਣਾ ਕੇ ਭੇਜੀ, ਬਾਊ ਜੀ ਹੁਣੀ, ਵੀਰ ਜੀ ਹੁਣੀ, ਜਿਨ੍ਹਾਂ ਨੇ ਉਸ ਟਾਈਮ ਬਾਪੂ ਜੀ ਦੀ ਉੱਥੇ ਧੂਰੀ ਲਾਈਨਾਂ ਤੇ ਸੇਵਾ ਨਿਭਾਈ, ਸਾਨੂੰ ਇਹਨਾਂ ਵੀਰਾਂ ਦੇ ਰਾਹੀਂ ਮੌਕਾ ਮਿਲਿਆ ਸੇਵਾ ਕਰਨ ਦਾ। ਬਾਪੂ ਜੀ ਇਹਨਾਂ ਦੀ ਦੁਕਾਨ ਤੇ ਜਾਂਦੇ ਪ੍ਰਸ਼ਾਦਾ ਛਕਣ, ਜਾਂ ਇਹ ਉੱਥੇ ਪ੍ਰਸ਼ਾਦਾ ਦੇ ਜਾਂਦੇ, ਇਹਨਾਂ ਦਾ ਵੀ ਕੋਈ ਸਰਬੰਧ ਸੀ ਉਹਨਾਂ ਨਾਲ ਉਸ ਟਾਈਮ। ਤੇ ਅੱਜ ਬਾਪੂ ਜੀ ਦੇ ਬੇਟੇ ਅਵਤਾਰ ਸਿੰਘ ਤੇ ਉਹਨਾਂ ਦੇ ਨੂੰਹ ਦਵਿੰਦਰ ਕੌਰ ਜੀ ਤੇ ਮਨਦੀਪ ਸਿੰਘ ਪੋਤਾ, ਬਲਜੀਤ ਸਿੰਘ ਬੇਟਾ, ਰਵਿੰਦਰ ਕੌਰ ਬੇਟੀ, ਜੋਗਿੰਦਰ ਸਿੰਘ ਦੋਹਤਰਾ, ਰੂਬੀ ਬੇਟੀ, ਜਸਪ੍ਰੀਤ ਸਿੰਘ ਪੋਤਰਾ, ਮਹਿਕਦੀਪ ਕੌਰ ਪੋਤਰੀ, ਮਨਜੀਤ ਕੌਰ ਨੂੰਹ ਤੇ ਜੇ ਕੇ ਅਰੋੜਾ ਜੀ ਮਹੱਲਾ ਨਿਵਾਸੀ ਤੇ ਸਰਬਜੀਤ ਸਿੰਘ, ਇਹ ਬਾਪੂ ਜੀ ਦੇ ਇਸ ਅਖੀਰਲੀ ਘੜੀ ਦੇ ਵਿੱਚ ਸ਼ਰੀਕ ਹੋਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਬਾਪੂ ਜੀ ਦੀ ਦੇਹ ਅਰਥੀ ਤੇ ਰੱਖੀ ਜਾਊਗੀ। ਅਰਥੀ ਅੱਗੇ ਲਿਆਓ ਚੱਕ ਕੇ ਕਾਕਾ। ਉਸ ਤੋਂ ਬਾਅਦ ਬਾਪੂ ਜੀ ਦਾ ਅੰਤਮ ਜਿਹੜਾ ਸਫ਼ਰ ਆ, ਹਸਨਪੁਰ ਸ਼ਮਸ਼ਾਨ ਘਾਟ ਵੱਲ ਨੂੰ ਕੂਚ ਕਰੂਗਾ ਤੇ ਸਾਡੇ ਪਰਿਵਾਰ ਦੇ ਮੈਂਬਰ ਗੁਰਸੇਵਕ ਸਿੰਘ ਖਾਲਸਾ ਜੀ ਅਰਦਾਸ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸ਼ਮਸ਼ਾਨ ਘਾਟ ਵੱਲ ਨੂੰ ਚੱਲਾਂਗੇ।
ਬੋਲੋ ਜੀ waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਆਪ ਜੀ ਦੀ ਬਾਣੀ ਦਾ ਫਰਮਾਨ ਹੈ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ ਦੇ ਮਹਾਂਵਾਕਾਂ ਅਨੁਸਾਰ ਬਾਪੂ ਵਰਿਆਮ ਸਿੰਘ ਜੀ, ਜੋ ਕਿ ਬੀਤੇ ਕੁਝ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਹਨ, ਬਾਪੂ ਜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਜੋਦਰੀ ਹੈ। ਸੱਚੇ ਪਾਤਸ਼ਾਹ waheguru ਜੀਓ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਜੀ। ਪਿੱਛੇ ਪਰਿਵਾਰ ਅਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਜੀ। ਹੁਣ ਸੰਸਕਾਰ ਦੀ ਤਿਆਰੀ ਹੈ, ਆਪ ਆਗਿਆ ਬਖਸ਼ੋ ਜੀ। ਹੋ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਜੀ ਕਾ ਖਾਲਸਾ, waheguru.
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਨਿਹਾਲ। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।
ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।
ਸਤਨਾਮ waheguru.
ਇਹ ਮੈਂ ਰੱਖ
ਸਤਨਾਮ waheguru. ਸਤਨਾਮ ਸਤਨਾਮ waheguru, ਸਤਨਾਮ waheguru.
ਆਓ ਬਾਈ, ਤੁਸੀਂ ਅਵਤਾਰ ਸਿੰਘ ਦੋਨੇ ਭਰਾ ਆਓ, ਲਾਓ ਕਰਾਂ ਮੂੰਹ ਨੂੰ ਲਾਓ ਘਿਓ ਬਾਪੂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਤਾਰਾਂ ਤਰੀਕ ਤੇ ਦਿਨ ਬੁੱਧਵਾਰ ਦਾ ਭੋਗ ਬਣਦਾ ਬਾਪੂ ਵਰਿਆਮ ਸਿੰਘ ਜੀ ਦਾ। ਗੁਰਦੁਆਰਾ ਸਿੰਘ ਸਭਾ ਵਿਖੇ ਬਾਪੂ ਜੀ ਦੀ ਅੰਤਮ ਅਰਦਾਸ ਹੋਵੇਗੀ ਸਤਾਰਾਂ ਤਰੀਕ ਦਿਨ ਬੁੱਧਵਾਰ ਨੂੰ। ਤੇ ਇੱਕ ਆ ਬਾਪੂ ਵਰਿਆਮ ਸਿੰਘ ਜੀ ਦੇ ਕੋਲੋਂ ਕੁਝ ਪੈਸੇ ਮਿਲੇ ਸੀ ਜੀ, ਤੇ ਇਹ ਚਾਬੀਆਂ ਮੈਂ ਘਰ ਦੀਆਂ, ਪੈਸੇ ਆ ਤੇ ਕਾਰਡ ਆ, ਇਹ ਅਸੀਂ ਪਰਿਵਾਰ ਨੂੰ ਸਪੁਰਦ ਕਰਦੇ ਹਾਂ। ਜਿਹੜਾ ਵੀ ਮੈਂਬਰ ਲੈਣਾ ਚਾਹੁੰਦਾ ਸਾਤੋਂ ਆ ਕੇ ਕਲੈਕਟ ਕਰ ਲਵੇ। ਚੁਤਾਲੀ ਸੌ ਸੱਤਰ ਰੁਪਈਏ ਆ ਜੀ, ਤੇ ਸਤਾਰਾਂ ਰੁਪਈਏ ਦੂਜੇ ਆ, ਤੇ ਕੁਛ ਇੱਕ ਆ ਬਾਪੂ ਦੇ ਕੋਲੋਂ ਮਿਲੀ ਸੀ। ਇਹ ਬਾਈ ਜੀ ਇਹਨਾਂ ਨੂੰ ਦੇ ਦਈਏ, ਇਹਨਾਂ ਨੂੰ ਦਈਏ, ਦੇ ਦਈਏ ਜੀ? ਕਿਸੇ ਨੂੰ ਇਤਰਾਜ਼ ਤਾਂ ਨਹੀਂ ਭਾਈ ਸਾਂਝਾ ਕਿਸੇ ਨੂੰ? ਠੀਕ ਹੈ ਜੀ।
ਬੋਲੇ ਸੋ ਨਿਹਾਲ।
ਬਾਪੂ ਵਰਿਆਮ ਸਿੰਘ ਜੀ ਦੇ ਵੱਡੇ ਪੁੱਤਰ ਨੇ ਅਵਤਾਰ ਸਿੰਘ ਜੀ, ਬਲਜੀਤ ਸਿੰਘ ਜੀ ਨਾਲ ਪਿੱਛੇ ਖੜੇ ਨੇ ਛੋਟੇ, ਤੇ ਇੱਕ ਤੀਜੇ ਚਰਨਜੀਤ ਸਿੰਘ ਜੀ, ਉਹ ਨਹੀਂ ਆਏ ਅੱਜ ਇੱਥੇ।
ਚਲੋ ਬਾਪੂ ਜੀ ਨੇ ਜਾਣਾ ਸੀ, ਉਹਨਾਂ ਦੇ ਹੁੰਦਿਆਂ ਤਾਂ ਨਹੀਂ ਅਸੀਂ ਕੋਈ ਗੱਲ ਕੀਤੀ, ਪਰ ਇਸ ਗੱਲ ਦਾ ਬਾਈ ਦੁੱਖ ਬਹੁਤ ਆ ਵੀ ਤੁਸੀਂ ਸਮੇਂ ਤੇ ਡਿਊਟੀ ਨਹੀਂ ਸਾਂਭੀ। ਪਰ ਹੁਣ ਮੇਰੀ ਬੇਨਤੀ ਆ, ਅੰਤਿਮ ਅਰਦਾਸ ਤੇ ਬਾਪੂ ਜੀ ਦੇ ਤੁਸੀਂ ਆਉਣਾ ਜ਼ਰੂਰ ਭੋਗ ਵਾਲੇ ਦਿਨ। ਇੱਥੇ ਹੀ ਪਿੰਡ ਦੇ ਵਿੱਚ ਹੀ ਗੁਰੂ ਘਰ ਦੇ ਵਿੱਚ ਭੋਗ ਪਊਗਾ ਤੇ ਕੱਲ੍ਹ ਨੂੰ ਬਾਪੂ ਜੀ ਦੇ ਆਪਾਂ ਫੁੱਲ ਚੁਗਣੇ ਆ, ਤੇ ਜੇ ਤੁਸੀਂ ਆਵੋ ਤੇ ਫੁੱਲ ਚੁੱਕ ਕੇ ਆਪਾਂ ਦਸ ਨੌ ਕੁ ਵਜੇ, ਨੌ ਕੁ ਵਜੇ ਆ ਜਾਇਓ ਤੁਸੀਂ, ਸਾਢੇ ਅੱਠ ਨੌ ਵਜੇ ਪਰੌਂਠੇ ਠੰਡੇ ਠੰਡੇ ਕਰ ਲਾਂਗੇ। ਵੀ ਜੇ ਤੁਸੀਂ ਆ ਜਾਵੋ ਅਸੀਂ ਫੁੱਲ ਚੁੱਕ ਕੇ ਤੁਹਾਨੂੰ ਦੇ ਦਾਂਗੇ, ਤੁਸੀਂ ਸਾਂਝੇ ਤੌਰ ਤੇ ਜਾ ਕੇ ਪਾ ਕੇ ਆਉਣੇ ਆ ਉੱਥੇ। ਇੱਥੇ ਨਾ ਤੁਸੀਂ ਇਹ ਨਾ ਹੋਵੇ ਇੱਕ ਦਾ ਮੂੰਹ ਉੱਧਰ ਨੂੰ ਹੋਵੇ, ਇੱਕ ਦਾ ਉੱਧਰ ਨੂੰ ਹੋਵੇ। ਹੁਣ ਉਹਨੂੰ ਜਾਂਦੇ ਹੋਏ ਨੂੰ ਇਕੱਠੇ ਹੋ ਕੇ ਤੋਰ ਦਿਓ ਵਿਚਾਰੇ ਨੂੰ। ਤੀਜੇ ਨਾਲ ਵੀ ਗੱਲ ਕਰਿਓ, ਚਲੋ ਜਾ ਕੇ ਤੁਸੀਂ ਮਿਲਿਓ ਭਾਈ, ਸੁਨੇਹਾ ਲਾਓ ਕੋਈ ਸਾਂਝੇ ਦੇ ਬੰਦਿਆਂ ਰਾਹੀਂ ਵੀ ਅੰਤਿਮ ਅਰਦਾਸ 'ਚ ਨਹੀਂ ਆਇਆ, ਅਰਦਾ- ਸਫ਼ਰ 'ਚ ਨਹੀਂ ਆਇਆ ਤਾਂ ਅਰਦਾਸ 'ਚ ਆ ਜਾਵੇ। ਚਲੋ ਜੋ ਮਹਾਰਾਜ ਨੂੰ ਮਨਜ਼ੂਰ ਸੀਗਾ ਉਹ ਤਾਂ ਭਾਣਾ ਹਨਾ, ਉਹਨੂੰ ਤਾਂ ਕੋਈ ਬਦਲ ਨਹੀਂ ਸਕਦਾ ਸੀ। ਪਰ ਇਹ ਬਾਈ ਜੀ ਹੁਣਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆਪਣਾ ਫਰਜ਼ ਨਿਭਾਇਆ, ਜਿਨ੍ਹਾਂ ਦੇ ਕਰਕੇ ਸਾਨੂੰ ਸੇਵਾ ਮਿਲੀ। ਹੁਣ ਤੁਸੀਂ ਵੀ ਆਪਣਾ ਫਰਜ਼ ਜ਼ਰੂਰ ਨਿਭਾਇਓ। ਸਤਾਰਾਂ ਤਰੀਕ ਨੂੰ ਦਿਨ ਬੁੱਧਵਾਰ ਨੂੰ ਬਾਪੂ ਜੀ ਦਾ ਭੋਗ ਪਊਗਾ ਜੀ। ਪਾਠ ਪ੍ਰਕਾਸ਼ ਕਰਾਵਾਂਗੇ ਕੱਲ੍ਹ ਨੂੰ, ਕੱਲ੍ਹ ਨੂੰ ਪ੍ਰਕਾਸ਼ ਹੋਊਗਾ ਜੀ ਪਾਠ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।